Zee Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈਗਾ। ਧਰਮ ਬਚਾਓ ਯਾਤਰਾ ਨੂੰ ਲੈ ਕੇ ਜਿਹੜੇ ਵਿਦਵਾਨ ਨੇ, ਉਹ ਬਹੁਤ ਜ਼ਿਆਦਾ ਜਿਹੜੀਆਂ ਨੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਲੈ ਕੇ ਜਿਹੜੀ ਨੇ ਇਤਿਹਾਸਕ ਗੱਲਾਂ ਜਿਹੜੀਆਂ ਨੇ ਸਾਡੀ ਨੌਜਵਾਨ ਪੀੜ੍ਹੀ ਨੂੰ ਦੱਸ ਰਹੇ ਨੇ। ਅੱਜ ਅਸੀਂ ਪਹੁੰਚੇ ਹੈਗੇ ਹਾਂ ਕੁਰੂਕਸ਼ੇਤਰ। ਇੱਥੇ ਅਸੀਂ ਪਹੁੰਚੇ ਹਾਂ, ਗੱਲ ਕਰਾਂਗੇ ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵ ਨਿਯੁਕਤ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝਿੰਡਾ ਸਾਹਿਬ ਨਾਲ। ਝਿੰਡਾ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਜੋ ਯਾਤਰਾ ਹੈਗੀ ਹੈ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਲੈ ਕੇ, ਉਹ ਆਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਰਹੀ ਹੈ ਤੇ ਤੁਹਾਡੇ ਹਰਿਆਣੇ ਦੇ ਵਿੱਚ 12 ਤਰੀਕ ਨੂੰ ਉਰੇ ਪਹੁੰਚੇਗੀ, ਤੇ ਉਸ ਨੂੰ ਲੈ ਕੇ ਸੰਗਤਾਂ 'ਚ ਕਿਸ ਤਰ੍ਹਾਂ ਉਤਸ਼ਾਹ ਹੈ ਤੇ ਤੁਹਾਡੀ ਜਿਹੜੀ ਕਮੇਟੀ ਹੈਗੀ ਹੈ ਕਿੱਦਾਂ ਕੰਮ ਕਰ ਰਹੀ ਹੈਗੀ? ਪਹਿਲਾ ਮੇਰਾ ਸਵਾਲ ਹੈ।
ਮੈਂ ਸਾਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੀ ਜਾਣਕਾਰੀ ਲਈ ਸਾਰਿਆਂ ਨੂੰ ਫਤਿਹ ਬੁਲਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਧਰਮ ਬਚਾਓ ਯਾਤਰਾ ਆਨੰਦਪੁਰ ਸਾਹਿਬ ਤੋਂ ਚੱਲ ਕੇ ਸਾਡੇ ਹਰਿਆਣੇ ਵਿੱਚ 12 ਤਰੀਕ ਨੂੰ 6ਵੀਂ 9ਵੀਂ ਪਾਤਸ਼ਾਹੀ ਗੁਰੂ ਲਾਚੀ ਕਾ ਵਿਖੇ ਪਹੁੰਚ ਰਹੀ ਹੈ। ਸੰਗਤਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ, ਇਸ ਕਰਕੇ ਕਿਉਂਕਿ 350 ਸਾਲਾ ਸ਼ਹੀਦੀ ਪੁਰਬ ਉਸ ਮਹਾਨ ਗੁਰੂ ਦਾ ਆਪਾਂ ਮਨਾ ਰਹੇ ਹਾਂ, ਜਿਨੇ ਧਰਮ ਦੀ ਰੱਖਿਆ ਕਰਨ ਵਾਸਤੇ ਆਪਣੀ ਬਲਿਦਾਨੀ ਦੇ ਦਿੱਤੀ। ਕਿਰਪਾ ਰਾਮ ਪੂਨੀਆ ਜੀ ਦੇ ਉਹਨਾਂ ਦੀ ਅਧਿਅਕਸ਼ਤਾ ਹੇਠ ਜਦੋਂ ਆਨੰਦਪੁਰ ਸਾਹਿਬ ਪੰਡਤ ਲੋਕ ਪਹੁੰਚੇ ਤੇ ਗੁਰੂ ਗੋਬਿੰਦ ਸਿੰਘ ਜੀ ਪਾਸ ਬੈਠੇ ਸਨ ਤੇ ਉਹਨਾਂ ਕਿਹਾ ਕਿ ਔਰੰਗਜ਼ੇਬ ਹਿੰਦੂ ਧਰਮ ਨੂੰ ਪਰਿਵਰਤਨ ਕਰਨਾ ਚਾਹੁੰਦਾ, ਮੁਸਲਮਾਨ ਬਣਾਉਣਾ ਚਾਹੁੰਦਾ ਹੈ, ਤੇ ਜੇ ਕੋਈ ਵੱਡਾ ਮਹਾਨ ਪੁਰਸ਼ ਕੁਰਬਾਨੀ ਦੇ ਦੇ ਤਾਂ ਉਹ ਰੋਕ ਸਕਦਾ ਹੈ, ਪਰਿਵਰਤਨ ਰੋਕ ਸਕਦਾ ਹੈ। ਪਾਸ ਬੈਠੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਪਿਤਾ ਜੀ, ਤੁਹਾਡੇ ਤੋਂ ਵੱਡਾ ਮਹਾਨ ਪੁਰਖ ਇਸ ਦੁਨੀਆ 'ਤੇ ਕੌਣ ਹੋ ਸਕਦਾ ਹੈ, ਤੇ ਤੁਸੀਂ ਇਹਨਾਂ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਤੁਸੀਂ ਕੁਰਬਾਨੀ ਦਿਓ। ਗੁਰੂ ਸਾਹਿਬ ਆਪਣੇ ਸਾਹਿਬਜ਼ਾਦੇ ਦਾ ਬਚਨ ਨਾ ਮੋੜਦੇ ਹੋਏ ਤੇ ਕਿਰਪਾ ਰਾਮ ਪੂਨੀਆ ਅਤੇ ਆਏ ਪੰਡਤਾਂ ਦਾ ਸਤਿਕਾਰ ਵਜੋਂ ਉਸ ਨੂੰ ਪ੍ਰਵਾਨ ਕਰ ਲਿਆ। ਉਹਨਾਂ ਨੂੰ ਅੱਜ 350 ਸਾਲ ਹੋ ਚੁੱਕੇ ਨੇ। ਇਸ ਕਰਕੇ ਉਹਨਾਂ ਕੇਵਲ ਇੱਕ ਧਰਮ ਨੂੰ ਬਚਾਉਣ ਵਾਸਤੇ ਨਹੀਂ, ਉਹਨਾਂ ਮਾਨਵਤਾ ਨੂੰ ਮੁੱਖ ਰੱਖ ਕੇ ਕਿ ਜੋ ਵੀ ਕਿਸੇ ਤੇ ਜ਼ੁਲਮ ਕਰਦਾ ਹੈ, ਦੂਜੇ ਧਰਮ ਤੇ, ਕਿਸੇ ਤੇ ਵੀ ਕਰੇ, ਜੇ ਹੋਰ ਵੀ ਕੋਈ ਧਰਮ ਦੇ ਲੋਕ ਗੁਰੂ ਸਾਹਿਬ ਅੱਗੇ ਆਣ ਕੇ ਬੇਨਤੀ ਕਰਦੇ ਤੇ ਉਹਨਾਂ ਤੇ ਜ਼ਾਲਮ ਦੇ ਵਿਰੁੱਧ ਹੀ ਕੁਰਬਾਨੀ ਦੇਣੀ ਸੀ, ਮਾਨਵਤਾ ਨੂੰ ਬਚਾਉਣ ਦੀ ਕੁਰਬਾਨੀ ਦੇਣੀ ਸੀ। ਪਰ ਜਦੋਂ ਆਏ ਉੱਥੇ ਪੰਡਤ ਤੇ ਉਹਨਾਂ ਕਿਹਾ ਵੀ ਹਿੰਦੂ ਧਰਮ ਦਾ ਪਰਿਵਰਤਨ ਮੁਸਲਮਾਨ ਧਰਮ ਵਿੱਚ ਕਰਵਾਉਣਾ ਚਾਹੁੰਦੇ ਨੇ, ਤੇ ਫਿਰ ਇਸੇ ਕਰਕੇ ਉਹਨਾਂ ਦਾ ਨਾਂ ਹਿੰਦ ਦੀ ਚਾਦਰ ਪੈ ਗਿਆ। ਤੇ ਉਹਨਾਂ ਦਾ 350 ਸਾਲਾ ਜੋ ਸ਼ਹੀਦੀ ਪੁਰਬ ਹੈ, ਇਹ ਸਾਰੀਆਂ ਸੰਸਥਾਵਾਂ ਬਹੁਤ ਧੂਮਧਾਮ ਦੇ ਨਾਲ ਮਨਾ ਰਹੀਆਂ ਨੇ।
ਤੇ ਗੁਰੂ ਜੀ ਦੀ ਆਪਾਂ ਗੱਲ ਕਰਦੇ ਹਾਂ, ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ, ਚਾਹੇ ਉਹ ਯਾਤਰਾ ਜਾਣ ਦੀ ਗੱਲ ਹੋਵੇ, ਚਾਹੇ ਉਹ ਸੀਸ ਵਾਪਸ ਅਨੰਦਪੁਰ ਸਾਹਿਬ ਆਉਣ ਦੀ ਗੱਲ ਹੋਵੇ, ਕਿਉਂਕਿ ਮਹਾਪੰਜਾਬ ਸੀ ਉਸ ਟਾਈਮ ਤਾਂ ਜੀ, ਤੇ ਜਿਹੜਾ ਹਰਿਆਣਾ ਹੈਗਾ ਆ ਉਹਦਾ ਨਾਮ ਬਹੁਤ ਜ਼ਿਆਦਾ ਆਉਂਦਾ ਹੈ, ਕਿਉਂਕਿ ਬਹੁਤ ਜਗ੍ਹਾ ਦੇ ਉੱਪਰ ਗੁਰੂ ਜੀ ਵੀ ਰੁਕੇ ਔਰ ਸੀਸ ਲਿਆਉਣ ਵਾਲੇ ਭਾਈ ਜੈਤਾ ਜੀ ਵੀ ਰੁਕੇ ਨੇ।
ਇਹ ਮੈਂ ਜਾਣਕਾਰੀ ਦੁਨੀਆ ਭਰ ਦੀ ਸੰਗਤ ਨੂੰ ਦੱਸਣਾ ਚਾਹਾਂਗਾ ਕਿ ਜਦੋਂ ਸ਼ੀਸ਼ ਦੇਣ ਦਾ ਜਿਹੜਾ ਰਸਤਾ ਸੀ, ਉਹਨਾਂ ਦੀ ਯਾਤਰਾ ਸੀ, ਉਹ ਆਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਪਟਿਆਲਾ ਸਾਹਿਬ, ਤੇ ਪਟਿਆਲੇ ਤੋਂ ਜਦੋਂ ਉਹਨਾਂ ਹਰਿਆਣੇ ਵਿੱਚ ਐਂਟਰ ਕੀਤਾ ਤੇ ਉੱਥੇ ਸਭ ਤੋਂ ਪਹਿਲਾਂ ਗੂਹਲਾ ਤਹਿਸੀਲ ਵਿੱਚ ਆਏ, ਜਿੱਥੇ ਅੱਜ 6ਵੀਂ ਤੇ 9ਵੀਂ ਪਾਤਸ਼ਾਹੀ ਗੂਹਲਾ ਚੀਕਾ ਵਿਰਾਜਮਾਨ ਹੈ। ਉਸ ਤੋਂ ਬਾਅਦ ਗੂਹਲਾ ਚੀਕਾ ਤੋਂ ਚੱਲ ਕੇ ਕੈਥਲ ਪਹੁੰਚੇ, ਕੈਥਲ ਤੋਂ ਬਾਅਦ ਫਿਰ ਜੀਂਦ, ਤੇ ਜੀਂਦ ਤੋਂ ਬਾਅਦ ਲਖਣ ਮਾਜਰਾ, ਲਖਣ ਮਾਜਰੇ ਤੋਂ ਬਾਅਦ ਰੋਹਤਕ ਬੰਗਲਾ ਸਾਹਿਬ, ਜਿੱਥੇ ਗੁਰਦੁਆਰਾ ਸਾਹਿਬ ਸਥਾਪਿਤ ਨੇ, ਤੇ ਬੰਗਲਾ ਸਾਹਿਬ ਤੋਂ ਰੋਹਤਕ ਤੋਂ ਹੁੰਦੇ ਹੋਏ ਫਿਰ ਸਿੱਧੇ ਆਗਰਾ ਗਏ, ਤੇ ਆਗਰਾ ਤੋਂ ਹੁੰਦੇ ਹੋਏ ਫਿਰ ਲਾਲ ਕਿਲ੍ਹਾ, ਜਿੱਥੇ ਉਹਨਾਂ ਸ਼ੀਸ਼ ਆਪਣਾ ਪ੍ਰਵਾਨ ਕੀਤਾ, ਉਹ ਦਿੱਲੀ ਦੇ ਵਿੱਚ ਹੈ।
ਤੇ ਕਹਿੰਦੇ ਨੇ ਜਦੋਂ ਹਰਿਆਣੇ 'ਚ ਆਏ ਸੀਗੇ, ਜਿਹੜੀ ਸ਼ੀਸ਼ ਮਾਰਗ ਯਾਤਰਾ ਵੀ ਆਉਂਦੀ ਹੈਗੀ, ਸ਼ੀਸ਼ ਮਾਰਗ ਵੀ, ਸ਼ੀਸ਼ ਵੀ ਲੈ ਕੇ ਆਏ ਸੀਗੇ, ਤਾਂ ਉਹਨਾਂ ਦੇ ਵੀ ਸਥਾਨ ਕਾਫੀ ਨੇ ਇੱਥੇ।
ਇਹ ਯਾਤਰਾ ਸ਼ਹੀਦੀ ਯਾਤਰਾ ਸੀ। ਜਦੋਂ ਸ਼ੀਸ਼ ਸ਼ਹੀਦ ਹੋਣ ਜਾਂਦੇ ਨੇ, ਫਿਰ ਜਦੋਂ ਉਹਨਾਂ ਜ਼ਾਲਮਾਂ ਨੇ ਗੁਰੂ ਸਾਹਿਬ ਦਾ ਸੀਸ ਅਲੱਗ ਕੀਤਾ, ਉਹ ਉਹਨੂੰ ਸੀਸ ਮਾਰਗ ਕਹਿੰਦੇ ਆ। ਉਹ ਦਿੱਲੀ ਤੋਂ ਚੱਲ ਕੇ ਬਾਗਪਤ ਯੂਪੀ ਦੇ ਵਿੱਚ, ਤੇ ਬਾਗਪਤ ਤੋਂ ਸਿੱਧਾ ਵੱਡ ਖਾਲਸਾ, ਜੋ ਕਿ ਸੋਨੀਪਤ ਡਿਸਟ੍ਰਿਕਟ ਵਿੱਚ ਪੈਂਦਾ ਹੈ, ਉੱਥੇ ਪਹੁੰਚੇ, ਤੇ ਉੱਥੋਂ ਅਗਾਂਹ ਫਿਰ ਪੜਾਅ ਦਰ ਪੜਾਅ ਹੁੰਦੇ ਹੋਏ ਆਨੰਦਪੁਰ ਸਾਹਿਬ ਜਾ ਕੇ ਸੀਸ ਦਾ ਸੰਸਕਾਰ ਹੋਇਆ।
ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਹੜੇ ਸੀਗੇ, ਉਹ ਪਰਿਆਵਰਨ ਨੂੰ ਆਪਾਂ ਕਹੀਏ ਕੁਦਰਤ ਨੂੰ ਬਹੁਤ ਪਿਆਰ ਕਰਦੇ ਸੀਗੇ। ਕਹਿੰਦੇ ਬਾਗ ਇੱਥੇ ਬਹੁਤ ਜ਼ਿਆਦਾ ਹਰਿਆਣੇ 'ਚ ਵੀ ਲੱਗੇ ਨੇ, ਪੰਜਾਬ 'ਚ ਵੀ ਲੱਗੇ ਨੇ।
ਇਸ ਤਰ੍ਹਾਂ ਜੀ ਜਿੰਨੇ ਵੀ ਗੁਰੂ ਸਾਹਿਬਾਨ ਹੋਏ ਨੇ, ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ, ਉਹਨਾਂ ਨਦੀਆਂ, ਵੱਡੇ ਵੱਡੇ ਦਰਿਆਵਾਂ ਤੇ ਬਾਗਾਂ ਦੇ ਵਿੱਚ ਹੀ ਭਗਤੀ ਕੀਤੀ ਹੈ ਤੇ ਦਰਿਆਵਾਂ ਦੇ ਕੰਢੇ ਤੇ ਕੀਤੀ ਹੈ, ਕਿਉਂਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਉਹਨਾਂ ਨੇ ਪਰਿਆਵਰਨ ਵਾਸਤੇ ਹੀ ਇਹ ਸ਼ਲੋਕ ਉਚਾਰਿਆ ਸੀ ਕਿ ਧਰਤੀ ਮਾਤਾ ਨੂੰ ਜੇ ਬਚਾਉਣਾ ਹੈ ਤੇ ਪਰਿਆਵਰਨ ਨੂੰ ਬਚਾਉਣਾ ਬੜਾ ਜ਼ਰੂਰੀ ਹੈ, ਤੇ ਪਰਿਆਵਰਨ ਨੂੰ ਬਚਾਉਣ ਵਾਸਤੇ ਉੱਥੇ ਪਾਣੀ ਦੀ ਵੀ ਸਭ ਤੋਂ ਵੱਡੀ ਜ਼ਰੂਰਤ ਹੈ।
ਤੇ ਤੁਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋ ਤੇ ਜਥੇਦਾਰ ਜੀ ਹੋ, ਤੇ ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗਾ ਕਿ ਆਪਾਂ ਜਿਹੜਾ ਹੈਗਾ ਪ੍ਰਸਾਰ ਵਾਸਤੇ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਹੈ ਉਹ ਵਿਮੁਖ ਨਾ ਹੋਵੇ, ਹੈ ਨਾ, ਉਹਦੇ ਵਾਸਤੇ ਕੀ ਪ੍ਰਯਾਸ ਕਰ ਰਹੇ ਹੈਗੇ ਆ?
ਮੇਰਾ ਮੰਨਣਾ ਹੈ ਕਿ ਜੋ ਅੱਜ ਦੁਨੀਆ ਦੇ ਵਿੱਚ ਧਰਮ ਪ੍ਰਚਾਰ ਹੋ ਰਿਹਾ, ਉਹਦਾ ਤਰੀਕਾ ਗਲਤ ਹੈ। ਮੈਨੂੰ ਉਹ ਤਰੀਕਾ ਪਸੰਦ ਨਹੀਂ ਜੀ।
ਆਪਾਂ ਵੱਡੇ ਵੱਡੇ ਇਕੱਠ ਕਰਨੇ ਆ, ਹਜ਼ਾਰਾਂ ਦੇ ਇਕੱਠ ਕਰ ਦਿੰਦੇ ਹਾਂ, ਲੱਖਾਂ ਰੁਪਈਆਂ ਦੇ ਲੰਗਰ ਲਾ ਦਿੰਦੇ ਹਾਂ, ਅੰਮ੍ਰਿਤ ਸੰਚਾਰ ਵੀ ਕਰ ਦਿੰਦੇ ਹਾਂ, ਪਰ ਉਹਦਾ ਰਿਜ਼ਲਟ ਜ਼ੀਰੋ ਆ ਰਿਹਾ ਹੈ। ਦਿਨ ਪਰ ਦਿਨ ਉਹਦੇ ਵਿੱਚ ਗਿਰਾਵਟ ਆ ਰਹੀ ਹੈ, ਨਾ ਕਿ ਵਾਧਾ ਹੋਣ ਦੇ। ਜਿੰਨਾ ਚਿਰ ਤੱਕ ਤੁਸੀਂ ਪਨੀਰੀ ਤਿਆਰ ਨਹੀਂ ਕਰੋਗੇ, ਛੋਟੇ ਨਰਸਰੀ ਬੱਚਿਆਂ ਨੂੰ, ਜੇ ਪਨੀਰੀ ਤੁਹਾਡੀ ਕਮਜ਼ੋਰ ਹੈ ਤੇ ਕਦੀ ਪੇਡਾ ਫਲ ਫੁੱਲ ਨਹੀਂ ਸਕਦਾ। ਜੇ ਪਨੀਰੀ ਤੁਹਾਡੀ ਚੰਗੀ ਰਿਸ਼ਟ ਪੁਸ਼ਟ ਹੈ ਤੇ ਤਾਂ ਹੀ ਉਹ ਪੇਡਾ ਜਿਹੜਾ ਉਹ ਰਿਸ਼ਟ ਪੁਸ਼ਟ ਹੋਵੇਗਾ। ਇਸ ਕਰਕੇ ਸਾਡੀ ਜ਼ਰੂਰਤ ਹੈ ਇਹ ਲੱਖਾਂ ਰੁਪਈਆਂ ਦੇ ਲੰਗਰ ਲਾਣੇ, ਹਜ਼ਾਰਾਂ ਦੇ ਇਕੱਠ ਕਰਿਆ ਧਰਮ ਪ੍ਰਚਾਰ ਨਹੀਂ ਹੁੰਦੇ। ਧਰਮ ਪ੍ਰਚਾਰ ਤੇ ਘਰ ਘਰ ਜਾ ਕੇ ਹੁੰਦੇ ਨੇ। ਪਨੀਰੀ ਨੂੰ ਤਿਆਰ ਕਰਨਾ ਪੈਂਦਾ। 4 ਸਾਲ ਦੇ ਬੱਚੇ ਨੂੰ ਜਦੋਂ ਉਹ ਬੋਲਣ ਲੱਗੇ ਤੇ ਉਸ ਟਾਈਮ ਉਹਦੇ ਮੁਖ ਤੇ ਪੰਜਾਬੀ ਬੋਲੀ ਹੋਵੇ, ਉਹਦੇ ਮੁਖ ਤੇ ਗੁਰਬਾਣੀ ਹੋਵੇ, ਤਾਂ ਧਰਮ ਪ੍ਰਚਾਰ ਦਾ ਹੋਵੇਗਾ। ਬੱਚਾ ਆਪਣੇ ਭਰਾਵਾਂ ਨੂੰ, ਮਾਂ ਪਿਓ ਨੂੰ ਅਤੇ ਭੈਣਾਂ ਨੂੰ ਤੇ ਰਿਸ਼ਤੇਦਾਰਾਂ ਨੂੰ ਇਹ ਕਹੇ ਵੀ ਪੰਜਾਬੀ ਭਾਸ਼ਾ ਜਿਹੜੀ ਹੈ ਗੁਰਮੁਖੀ ਭਾਸ਼ਾ ਗੁਰੂ ਦੇ ਮੁਖ ਵਿੱਚੋਂ ਉਚਾਰੀ ਗਈ ਹੈ ਤੇ ਜਿਹੜੀ ਗੁਰਬਾਣੀ ਹੈ ਇਹਦੋਂ ਬਾਅਦ ਹੋਰ ਕੋਈ ਪਵਿੱਤਰ ਬਾਣੀ ਨਹੀਂ, ਤੇ ਇਸ ਕਰਕੇ ਬਾਣੀ ਪੜ੍ਹਨ ਦੇ ਨਾਲ ਹੀ ਜੀਵਨ ਪਵਿੱਤਰ ਹੋਵੇਗਾ। ਜਦੋਂ ਬੱਚਾ ਆਪਣੇ ਮਾਂ ਪਿਓ ਨੂੰ ਕਹੇਗਾ ਤੇ ਮਾਂ ਪਿਓ ਮਜਬੂਰ ਹੋ ਕੇ ਬੱਚੇ ਦੇ ਆਖੇ ਲੱਗ ਕੇ ਉਸ ਧਰਮ ਵੱਲ ਚੱਲਣਗੇ।
ਤੇ ਧਰਮ ਪਰਿਵਰਤਨ ਜਿਹੜਾ ਹੈਗਾ ਬੜੇ ਜ਼ੋਰਾਂ ਤੇ ਹੋ ਰਿਹਾ। ਗੁਰੂ ਮਹਾਰਾਜ ਨੇ ਧਰਮ ਨਹੀਂ ਬਦਲਿਆ, ਕਹਿੰਦੇ ਮੈਂ ਸ਼ੀਸ਼ ਦੇ ਦਾਂਗਾ, ਧਰਮ ਨਹੀਂ ਬਦਲਣ ਦਿੰਦਾ, ਮੈਂ ਧਰਮ ਦੇ ਵਾਸਤੇ ਖੜਾ ਹੈਗਾ, ਤਾਂ ਹੀ ਹਿੰਦ ਦੀ ਚਾਦਰ ਕਿਹਾ ਜਾਂਦਾ। ਪਰ ਅੱਜ ਲੋਕ ਥੋੜ੍ਹੇ ਜਿਹੇ ਪੈਸੇ ਲਾਲਚ ਨੂੰ ਲੈ ਕੇ ਸਿੱਖ ਧਰਮ ਨਹੀਂ, ਚਾਹੇ ਕੋਈ ਵੀ ਧਰਮ ਹੈ, ਉਹਨਾਂ ਦੇ ਵਿੱਚ ਧਰਮ ਪਰਿਵਰਤਨ ਬੜੀ ਤੇਜ਼ੀ ਨਾਲ ਹੋ ਰਿਹਾ ਹੈਗਾ। ਲੋਕੀ ਲਾਲਚ 'ਚ ਆਉਂਦੇ ਆ, ਕੋਈ ਪੈਸੇ ਦਾ ਲਾਲਚ ਆਉਂਦਾ, ਕੋਈ ਸਕੂਲਾਂ 'ਚ ਐਡਮਿਸ਼ਨਾਂ ਦਾ ਲਾਲਚ ਆਉਂਦਾ ਹੈਗਾ ਆ, ਕੋਈ ਕਿਸੇ ਹੋਰ ਲਾਲਚ ਆਉਂਦਾ, ਕੋਈ ਪਦ ਦੇ ਲਾਲਚ ਆ ਕੇ ਧਰਮ ਪਰਿਵਰਤਨ ਬੜੇ ਮਤਲਬ ਕਿ ਆਪਾਂ ਕਹੀਏ ਲਾਰਜ ਸਕੇਲ 'ਤੇ ਹੋ ਰਿਹਾ। ਉਹਨੂੰ ਰੋਕਣ ਲਈ ਅਸੀਂ ਕੀ ਕਰਦੇ, ਉਹ ਕੀ ਸੰਦੇਸ਼ ਦੇਣਾ ਚਾਹੋਗੇ ਔਰ ਜਿਹੜੀ ਆਪਣੀ ਜਿਹੜੀ ਨਵੀਂ ਪੀੜ੍ਹੀ ਉਹਦੇ ਵਾਸਤੇ?
ਇਸ ਤਰ੍ਹਾਂ ਜੀ ਮੈਂ ਦੁਨੀਆ ਭਰ ਦੀ ਸੰਗਤ ਨੂੰ ਇਹ ਜਾਣਕਾਰੀ ਦੇਣਾ ਚਾਹਾਂਗਾ, ਧਰਮ ਪ੍ਰਚਾਰ ਪਰਿਵਰਤਨ ਹੋ ਰਿਹਾ ਹੈ, ਪਰ ਤੁਸੀਂ ਇੱਕ ਗੱਲ ਦਾ ਧਿਆਨ ਰੱਖੋ, ਜਿਹੜੇ ਲੋਕ ਅਸੀਂ ਪਾਕਿਸਤਾਨ ਤੋਂ ਹਿੰਦੁਸਤਾਨ ਦੇ ਵਿੱਚ ਆਏ ਉਹ ਧਰਮ ਪਰਿਵਰਤਨ ਬਹੁਤ ਘੱਟ ਕਰ ਰਹੇ ਨੇ। ਕਿਤੇ ਤੁਹਾਨੂੰ 1% ਵੀ ਇਹੋ ਜਿਹਾ ਇਨਸਾਨ ਨਹੀਂ ਮਿਲੇਗਾ ਜਿਹੜਾ ਪਾਕਿਸਤਾਨ ਤੋਂ ਕਨਵਰਟ ਹੋ ਕੇ ਹਿੰਦੁਸਤਾਨ ਵਿੱਚ ਆਇਆ। ਜੇ ਧਰਮ ਪਰਿਵਰਤਨ ਕਰਨਾ ਹੁੰਦਾ, ਸਾਡੀਆਂ ਉੱਥੇ ਹਜ਼ਾਰਾਂ ਕਿੱਲੇ ਜ਼ਮੀਨ, ਐਡੀਆਂ ਸਾਡੀਆਂ ਪ੍ਰੋਪਰਟੀਆਂ, ਉਹ ਕਹਿੰਦੇ ਹਨ ਮੁਸਲਮਾਨ ਬਣ ਜਾਓ, ਉੱਥੇ ਰਹਿ ਜਾਓ। ਤੇ ਜੇ ਅਸੀਂ ਉਦੋਂ ਇੰਨੀਆਂ ਵੱਡੀਆਂ ਜਗੀਰਾਂ, ਐਡੀਆਂ ਵੱਡੀਆਂ ਹਵੇਲੀਆਂ, ਐਡੀਆਂ ਵੱਡੀਆਂ ਸੰਪਤੀਆਂ ਛੱਡ ਕੇ ਆ ਗਏ ਹਾਂ, ਤੇ ਸਾਡੇ ਅੱਗੇ ਉਹ ਅੜਿੱਕਾ ਆ ਜਾਂਦਾ। ਜੇ ਧਰਮ ਪਰਿਵਰਤਨ ਅੱਜ ਹੀ ਕਰਨਾ ਹੈ ਤੇ ਫਿਰ ਸਾਨੂੰ ਉਹ ਛੱਡਣ ਦੀ ਕੀ ਲੋੜ ਸੀ? ਜਿੱਥੇ ਵੀ ਪਾਕਿਸਤਾਨ ਤੋਂ ਆਏ ਇਹ ਮਾਈਗ੍ਰੇਟ ਹੋ ਕੇ ਇਹ ਸੰਗਤ, ਉਹ ਕਦੀ ਵੀ ਧਰਮ ਪਰਿਵਰਤਨ ਨਹੀਂ ਕਰਦੀ। ਧਰਮ ਪਰਿਵਰਤਨ ਉਹ ਕਰਦੇ ਨੇ ਜਿਹੜੇ ਇੱਥੋਂ ਦੇ ਲੋਕ ਵਸੰਦੇ ਨੇ, ਉਹ ਲਾਲਚੇ ਚ ਆ ਕੇ। ਅਸੀਂ ਤਾਂ ਵੱਡੇ ਵੱਡੇ ਲਾਲਚ ਉਹਨਾਂ ਦੇ ਛੱਡ ਆਏ, ਆਪਣੀਆਂ ਜ਼ਮੀਨਾਂ, ਜਾਇਦਾਦ, ਜਗੀਰਾਂ, ਹਵੇਲੀਆਂ ਤੱਕ ਛੱਡ ਆਏ, ਵੱਡੇ ਵੱਡੇ ਕੋਠੀਆਂ ਛੱਡ ਆਏ, ਤੇ ਸਿਰਫ ਵੀ ਧਰਮ ਪਰਿਵਰਤਨ ਨਾ ਕਰਨਾ ਪਏ। ਇਸ ਕਰਕੇ ਅਸੀਂ ਉਹ ਪਿਛਲੇ ਇਤਿਹਾਸ ਨੂੰ ਚੁੱਕ ਕੇ ਜਿੰਨੇ ਮਾਈਗ੍ਰੇਟ ਹੋਏ ਨੇ ਪਾਕਿਸਤਾਨ ਤੋਂ, ਉਹ 1% ਵੀ ਤੁਹਾਨੂੰ ਧਰਮ ਪਰਿਵਰਤਨ ਨਜ਼ਰ ਨਹੀਂ ਆਉਣਗੇ। ਧਰਮ ਪ੍ਰਚਾਰ ਪਰਿਵਰਤਨ ਕੌਣ ਕਰ ਰਹੇ ਨੇ?
ਜਿਨ੍ਹਾਂ ਲੋਕਾਂ ਨੂੰ ਦਬਲੇ ਕੁਚਲੇ ਲੋਕ ਨੇ ਲਾਲਚ ਵਿੱਚ ਆ ਕੇ ਜਾਂ ਫਿਰ ਇੱਥੋਂ ਦੇ ਵਸਿੰਦੇ ਨੇ, ਕਿਉਂਕਿ ਉਹਨਾਂ ਨੂੰ ਹਾਲੇ ਤੱਕ ਇਹ ਠੋਕਰ ਨਹੀਂ ਵੱਜੀ ਕਿ ਧਰਮ ਪਰਿਵਰਤਨ ਕਰਨਾ ਕੀ, ਉਹ ਛੋਟੇ ਜਿਹੇ ਲਾਲਚ ਆ ਜਾਂਦੇ ਨੇ, ਕੋਈ ਸਕੂਲ ਦੀ ਫੀਸ ਮਾਫ ਹੋ ਗਈ, ਕਿਸੇ ਨੂੰ ਵਰਦੀ ਮਿਲ ਗਈ। ਧਰਮ ਨੂੰ ਛੱਡਣ ਵਾਸਤੇ ਲੱਖ ਵਾਰ ਪਹਿਲੋਂ ਸੋਚੋ ਵੀ ਅਸੀਂ ਕਿਹੜੇ ਧਰਮ ਦੇ ਪੈਦਾ ਹੋਏ ਹਾਂ ਤੇ ਧਰਮ ਪਰਿਵਰਤਨ ਕਰਕੇ ਕਿਤੇ ਅਸੀਂ ਉਸ ਅਕਾਲ ਪੁਰਖ ਦੀ ਉਲੰਘਣਾ ਤੇ ਨਹੀਂ ਕਰ ਰਹੇ, ਸਾਨੂੰ ਉਹਨਾਂ ਕਿਹੜੇ ਧਰਮ ਵਿੱਚ ਭੇਜਿਆ ਤੇ ਅੱਜ ਅਸੀਂ ਆਪਣੀ ਮਨਮਰਜ਼ੀ ਲਾਲਚ ਪਿੱਛੇ ਆ ਕੇ ਕਿਤੇ ਅਸੀਂ ਅਕਾਲ ਤਖਤ ਦੇ ਕਾਨੂੰਨ ਨੂੰ ਭੰਗ ਤੇ ਨਹੀਂ ਕਰ ਰਹੇ, ਕਿਤੇ ਆਪਾਂ ਉਹਨਾਂ ਦੀ ਅਣਹੋਣੀ ਗੱਲ ਤਾਂ ਨਹੀਂ ਕਰ ਰਹੇ। ਵੀ ਜਿਸ ਅਕਾਲ ਪੁਰਖ ਨੇ, ਜਿਸ ਪਰਮਾਤਮਾ ਪੁਰਖ ਨੇ ਸਾਨੂੰ ਜਿਸ ਧਰਮ ਵਿੱਚ ਭੇਜਿਆ, ਆਪਾਂ ਉਹਨਾਂ ਨੂੰ ਉਲੰਘਣਾ ਕਰਨੀ ਨਹੀਂ ਚਾਹੀਦੀ। ਜਿਹਦੇ ਵਿੱਚ ਭੇਜਿਆ ਉਹਦੇ ਤੱਕ ਹੀ ਮਰਦੇ ਜੀਵਨ ਤੱਕ ਰਹਿਣਾ ਚਾਹੀਦਾ। ਮੇਰੀ ਤੇ ਇਹ ਰਾਏ ਆ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਪ੍ਰਧਾਨ ਹੋ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪਰਿਵਰਤਨ ਰੋਕਣ ਵਾਸਤੇ ਅਗਰ ਕਿਤੇ ਹੋ ਰਿਹਾ ਹੈਗਾ, ਉਹਦੇ ਵਾਸਤੇ ਕਿਆ ਪ੍ਰਯਾਸ ਕਰ ਰਹੀ ਹੈ?
ਇਸ ਤਰ੍ਹਾਂ ਜੀ ਮੈਂ ਤੁਹਾਨੂੰ ਕਿਹਾ ਹੈ ਕਿ ਧਰਮ ਪਰਿਵਰਤਨ ਸਾਡੇ ਤੇ ਲਾਗੂ ਹੁੰਦਾ ਨਹੀਂ, ਪਰ ਜਿਹੜੀ ਤੁਸੀਂ ਗੱਲ ਕਹੀ ਹੈ, ਅਸੀਂ ਤਾਂ ਉਲਟਾ ਕੰਮ ਕਰ ਰਹੇ ਹਾਂ ਕਿ ਸਿੱਖ ਧਰਮ ਦੇ ਜੋੜਨ ਨਾਲ ਦੂਜੇ ਧਰਮਾਂ ਨੂੰ ਸਿੱਖ ਧਰਮ ਦੇ ਵਿੱਚ ਕਿਸ ਤਰ੍ਹਾਂ ਕੀਤਾ ਜਾਏ, ਭਾਵੇਂ ਉਹ ਜਾਟ ਨੇ, ਭਾਵੇਂ ਜਿੰਨੇ ਗੈਰ ਸਿੱਖ ਲੋਕ ਨੇ, ਉਹਨਾਂ ਦੇ ਪਿੰਡਾਂ ਦੇ ਵਿੱਚ ਛੋਟੇ ਸਕੂਲ, ਪ੍ਰਾਇਮਰੀ ਸਕੂਲ ਬਣਾ ਕੇ ਤੇ ਅਸੀਂ ਆਪਣੇ ਸਿੱਖੀ ਨਾਲ ਜੋੜਾਂਗੇ, ਗੁਰਬਾਣੀ ਨਾਲ ਜੋੜਾਂਗੇ, ਆਪਣੇ ਕਾਇਦੇ ਵੰਡਾਂਗੇ, ਨਰਸਰੀ ਵੰਡਾਂਗੇ। ਜਿੰਨੇ ਵੀ ਸਾਡੇ ਪਿੰਡ ਨਗਰ ਦੇ ਵਿੱਚ ਸਿੱਖ ਤੋਂ ਅਦਰ ਕਾਸਟ ਨੇ, ਉਹਨਾਂ ਦੇ ਘਰ ਘਰ ਜਾ ਕੇ ਹਰ ਪਿੰਡ ਦੇ ਵਿੱਚ, ਹਰ ਨਗਰ 'ਚ, ਹਰ ਮੁਹੱਲੇ 'ਚ 5 ਮੈਂਬਰੀ ਕਮੇਟੀ ਬਣਾਈ ਜਾਏਗੀ, ਕਾਇਦੇ ਦਿੱਤੇ ਜਾਣਗੇ ਤੇ ਨਰਸਰੀ 'ਤੇ ਜਾ ਕੇ ਪੜ੍ਹਾਇਆ ਜਾਏਗਾ ਤੇ ਉਹਨਾਂ ਨੂੰ ਪੰਜਾਬੀ ਭਾਸ਼ਾ ਤੇ ਆਪਣੇ ਧਰਮ ਬਾਰੇ ਦੱਸਿਆ ਜਾਏਗਾ ਵੀ ਸਿੱਖ ਧਰਮ ਦੀ ਆਹ ਵਿਲੱਖਣਾ ਹੈ। ਇਹ ਸਾਡੇ ਗੁਰੂਆਂ ਦਾ ਚਲਾਇਆ ਹੋਇਆ ਇੱਕ ਅਕਾਲ ਪੁਰਖ ਜਿਹੜੇ ਪਰਮਾਤਮਾ ਖੁਦ ਰੂਪ ਵਿੱਚ ਆਏ, ਦਸਾਂ ਗੁਰੂਆਂ ਦੇ ਰੂਪ ਵਿੱਚ ਪਰਮਾਤਮਾ ਦਾ ਰੂਪ ਬਣ ਕੇ ਆਏ, ਇਹ ਉਹ ਧਰਮ ਹੈ। ਤੇ ਉਹਨਾਂ ਦੇ ਮੂੰਹ ਚੋਂ ਜਿਹੜੀ ਬਾਣੀ ਨਿਕਲੀ, ਜਿਹਨੂੰ ਆਪਾਂ ਗੁਰਮੁਖੀ ਕਹਿੰਦੇ ਹਾਂ, ਇਹ ਗੁਰਮੁਖੀ ਗੁਰੂ ਦੇ ਮੁਖ ਚੋਂ ਬਾਣੀ ਨਿਕਲੀ ਹੈ। ਗੁਰਮੁਖੀ ਨੂੰ ਅਪਣਾਓ ਤੇ ਆਪਣਾ ਉਸ ਧਰਮ ਵੱਲ ਜੋ ਜਿਹੜਾ ਪਰਮਾਤਮਾ ਨੇ, ਅਕਾਲ ਪੁਰਖ ਪਰਮਾਤਮਾ ਨੇ ਜਿਸ ਰੂਪ ਵਿੱਚ ਤੁਹਾਨੂੰ ਲੈ ਕੇ ਆਂਦਾ, ਇਹ ਖਾਲਸਾ, ਉਹ ਖਾਲਸਾ ਇੱਕ ਇਹੋ ਜਿਹਾ ਰੂਪ ਹੈ ਜਿਹੜਾ ਪਰਮਾਤਮਾ ਨੇ ਉੱਤੋਂ ਭੇਜਦਾ ਹੈ ਤੇ ਪਰਮਾਤਮਾ ਦਾ ਹੀ ਰੂਪ ਗੁਰੂ ਗੋਬਿੰਦ ਸਿੰਘ ਨੇ ਤੇ ਸਪਸ਼ਟ ਹੀ ਕੀਤਾ ਵੀ ਖਾਲਸਾ ਦੂਜਾ ਪਰਮਾਤਮਾ ਦਾ ਰੂਪ ਹੈ। ਤੇ ਇਸ ਕਰਕੇ ਮੈਂ ਸਾਰੀਆਂ ਧਰਮ ਸਾਰੇ ਬਰੋਬਰ ਨੇ, ਆਪਾਂ ਸਾਰੇ ਧਰਮਾਂ ਦੀ ਇੱਜ਼ਤ ਕਰਦੇ ਹਾਂ, ਪਰ ਖਾਲਸੇ ਦਾ ਰੂਪ ਜਿਹੜਾ ਉਹ ਉਸ ਵੇਲੇ ਪਰਮਾਤਮਾ ਦਾ ਰੂਪ ਹੈ। ਆਪਣੇ ਰਿਸ਼ੀ ਮੁਨੀ ਸੰਤ ਮਹਾਤਮਾ ਸਾਰੇ ਆਪਣਾ ਇਤਿਹਾਸ ਚੁੱਕ ਕੇ ਵੇਖ ਲਓ, ਉਹਨਾਂ ਦਾ ਰੂਪ ਇਹ ਸੀ ਜਿਹੜਾ ਅੱਜ ਖਾਲਸਾ ਪੰਥ ਦੇ ਰੂਪ ਹੈ।
ਜਥੇਦਾਰ ਜਗਦੀਸ਼ ਸਿੰਘ ਝਿੰਡਾ ਜੀ, ਪੰਜਾਬੀ ਮਾਂ ਬੋਲੀ, ਆਪਣੀ ਮਾਂ ਬੋਲੀ ਜਿਹੜੀ ਸਾਡੀ ਹੈ, ਉਹਨੂੰ ਬਚਾਉਣ ਵਾਸਤੇ ਹੋਰ ਪ੍ਰਯਾਸ ਕਿਆ ਚਾਹੀਦੇ ਨੇ, ਕਿੱਦਾਂ ਦੇ ਕੰਮ ਹੋਣੇ ਚਾਹੀਦੇ ਨੇ? ਕਿਆ ਨੌਜਵਾਨ ਜਿਹੜੇ ਨੇ ਇੰਗਲਿਸ਼ ਵੱਲ ਵੱਧ ਰਹੇ ਨੇ ਜਾਂ ਪ੍ਰਾਈਵੇਟ ਸਕੂਲਾਂ ਵੱਲ ਵੱਧ ਰਹੇ ਨੇ, ਉਹਨਾਂ ਵਾਸਤੇ ਸਾਨੂੰ ਹੋਰ ਕੀ ਕਰਨਾ ਚਾਹੀਦਾ ਹੈਗਾ?
ਬਹੁਤ ਵਧੀਆ ਸਵਾਲ ਹੈ ਤੁਹਾਡਾ। ਮੈਂ ਇਹਦੇ 'ਤੇ ਵਰਕ ਬਹੁਤ ਸ਼ੁਰੂ ਕਰਤਾ ਹੈ। ਮੈਂ ਆਪਣੇ ਅਮਿਤ ਸ਼ਾਹ ਜੀ ਹੋਮ ਮਿਨਿਸਟਰ ਨੂੰ ਇੱਕ ਲੈਟਰ ਲਿਖਿਆ ਹੈ ਕਿ ਸਾਰੇ ਹਿੰਦੁਸਤਾਨਾਂ ਵਿੱਚ ਜਿੰਨੀਆਂ ਭਾਸ਼ਾ ਬੋਲੀਆਂ ਜਾਂਦੀਆਂ ਨੇ, ਉਹਦਾ ਦਿੱਲੀ ਦੇ ਵਿੱਚ ਇੱਕ ਸੈਮੀਨਾਰ ਕਰਾਇਆ ਜਾਏ ਤੇ ਆਪੋ ਆਪਣੀ ਭਾਸ਼ਾ ਦੇ ਆਪੋ ਆਪਣੇ ਜਿਹੜੇ ਬੁੱਧੀਜੀਵੀ ਨੇ ਉਹ ਆਉਣ ਤੇ ਡਿਸਕਸ ਕਰਨ ਵੀ ਕਿਹੜੀ ਭਾਸ਼ਾ ਜਿਹੜੀ ਉਹ ਨੈਸ਼ਨਲ ਭਾਸ਼ਾ ਹੋਣੀ ਚਾਹੀਦੀ ਹੈ। ਮੇਰਾ ਇਹ ਮੰਨਣਾ ਹੈ ਕਿ ਪੰਜਾਬੀ ਭਾਸ਼ਾ ਦਾ ਨੂੰ ਨੈਸ਼ਨਲ ਦਰਜਾ ਦਿੱਤਾ ਜਾਣਾ ਚਾਹੀਦਾ ਹੈ। ਉਹਦਾ ਇੱਕ ਕਾਰਨ ਹੈ ਕਿ ਸਾਡਾ ਗੁਰੂ ਗ੍ਰੰਥ ਸਾਹਿਬ ਦੁਨੀਆ ਭਰ ਦੇ, ਅਮਰੀਕਾ, ਕੈਨੇਡਾ, ਸਾਰੀ ਦੁਨੀਆ ਭਰ ਵਿੱਚ ਸਭ ਤੋਂ ਉਹਨੂੰ ਪਹਿਲਾ ਸਥਾਨ ਦਿੱਤਾ ਗਿਆ। ਸੱਤਵੇਂ ਥਾਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਰੱਖਿਆ ਗਿਆ। ਦੁਨੀਆ ਭਰ ਦੇ ਲੋਕ ਮੰਨਦੇ ਨੇ ਕਿ ਇਹੋ ਜਿਹਾ ਪਵਿੱਤਰ ਦਾ ਗ੍ਰੰਥ, ਇਹੋ ਜਿਹਾ ਚੰਗਾ ਗ੍ਰੰਥ, ਇਹੋ ਜਿਹਾ ਸਾਰੇ ਦਾ ਸਾਂਝਾ ਗ੍ਰੰਥ ਕੋਈ ਵੀ ਹੋਰ ਧਾਰਮਿਕ ਗ੍ਰੰਥ ਨਹੀਂ, ਕੇਵਲ ਇੱਕ ਗੁਰੂ ਗ੍ਰੰਥ ਸਾਹਿਬ ਹੈ। ਤੇ ਜਿੰਨੀ ਉਸ ਧਰਮ ਦੇ ਲੋਕ ਉਹਦੀ ਪਵਿੱਤਰਤਾ ਬਹਾਲ ਰੱਖਦੇ ਨੇ, ਉਹਨੂੰ ਇੱਕ ਨਿਰਾ ਗ੍ਰੰਥ ਹੀ ਨਹੀਂ, ਉਹਨੂੰ ਇੱਕ ਇਨਸਾਨ ਦੇ ਰੂਪ ਵਿੱਚ, ਦੇਹ ਦੇ ਰੂਪ ਵਿੱਚ, ਜੀਵਤ ਜਗਦੀ ਜੋਤ ਇਨਸਾਨ ਦੀ ਉਹਨੂੰ ਮੰਨਿਆ ਗਿਆ ਤੇ ਆਪਾਂ ਉਹਦਾ ਸਤਿਕਾਰ ਵੀ ਜਗਦੀ ਜੋਤ ਕਰਦੇ ਹਾਂ। ਜਦੋਂ ਸਾਡਾ ਗੁਰੂ ਗ੍ਰੰਥ ਸਾਹਿਬ ਇਹ ਸਭ ਤੋਂ ਪਵਿੱਤਰ ਹੈ ਦੁਨੀਆ ਭਰ ਦੇ ਵਿੱਚੋਂ, ਪਵਿੱਤਰ ਗ੍ਰੰਥ ਹੈ, ਤੇ ਉਹ ਪਵਿੱਤਰ ਗ੍ਰੰਥ ਪੰਜਾਬੀ ਦੇ ਵਿੱਚ ਲਿਖਿਆ ਗਿਆ, ਗੁਰਮੁਖੀ ਵਿੱਚ ਲਿਖਿਆ ਜਾਏ। ਜੇ ਉਹ ਗ੍ਰੰਥ ਪਵਿੱਤਰ ਹੈ ਤੇ ਉਹਦੇ ਬਾਣੀ ਜਿਹੜੀ ਹੈ ਉਹ ਵੀ ਸਭ ਤੋਂ ਪਹਿਲੇ ਦਰਜੇ ਦੀ ਹੈ। ਇਸ ਕਰਕੇ ਪੰਜਾਬੀ ਭਾਸ਼ਾ ਦਾ ਸਾਡੇ ਕੋਲ ਇੱਕ ਬਹੁਤ ਵੱਡਾ ਉਦਾਹਰਨ ਹੈ ਕਿ ਪੰਜਾਬੀ ਭਾਸ਼ਾ ਨੈਸ਼ਨਲ ਭਾਸ਼ਾ ਹੋਣੀ ਚਾਹੀਦੀ ਹੈ। ਅੰਗਰੇਜ਼ੀ ਕਿਉਂ, ਪੰਜਾਬੀ ਕਿਉਂ ਨਹੀਂ ਬੋਲੀ ਜਾਂਦੀ? ਸਾਡੀ ਮਾਤਾ ਭਾਸ਼ਾ ਫਿਰ ਅੰਗਰੇਜ਼ੀ ਪੰਜਾਬੀ ਦੇ ਅੱਗੇ ਟਿਕ ਕਿਵੇਂ ਸਕਦੀ ਹੈ? ਮੈਨੂੰ ਨਹੀਂ ਪਤਾ ਅੰਗਰੇਜ਼ੀ ਕਿੱਥੋਂ ਪੈਦਾ ਹੋਈ, ਪਰ ਪੰਜਾਬੀ ਤਾਂ ਸਾਡੇ ਗੁਰੂ ਦੇ ਮੁਖ ਚੋਂ ਬਾਣੀ ਉਚਾਰੀ, ਜਿਹਦਾ ਨਾਂ ਗੁਰਮੁਖੀ, ਗੁਰਮੁਖੀ ਤੋਂ ਉਹਦਾ ਪੰਜਾਬੀ ਲਿਖਿਆ ਗਿਆ ਜਿਹੜੀ। ਤੇ ਇੰਗਲਿਸ਼ ਵਾਲੇ ਦੱਸੋ ਉਹਨਾਂ ਨੇ ਲਿਪੀ ਕਿੱਥੋਂ ਆਈ? ਉਹ ਦੱਸੋ ਸਾਨੂੰ ਕਿੱਥੋਂ ਤੁਹਾਡੀ ਅੰਗਰੇਜ਼ੀ ਆਈ, ਕੌਣ ਇਹਦਾ ਜਨਮਦਾਤਾ? ਤੇ ਸਾਡੇ ਤੇ ਗੁਰੂ ਦੇ ਬਾਣੀ ਮੁਖ ਚੋਂ ਨਿਕਲੀ ਉਚਾਰੀ ਬਾਣੀ, ਜਿਹੜੇ ਪਰਮਾਤਮਾ ਦੇ ਮੂੰਹੋਂ ਨਿਕਲੀ ਬਾਣੀ, ਉਹਨੂੰ ਗੁਰਮੁਖੀ ਕਿਹਾ ਜਾਂਦਾ। ਮੈਂ ਸਾਰੀ ਦੁਨੀਆ ਭਰ ਦੇ ਲੋਕਾਂ ਨੂੰ ਕਹਿੰਦਾ ਵਾਂ, ਅਸੀਂ ਲੱਖਾਂ ਵਾਰੀ, ਹਜ਼ਾਰਾਂ ਵਾਰੀ ਰੋਜ਼ ਅਰਦਾਸਾਂ ਕਰਦੇ ਹਾਂ ਕਿ ਰਾਜ ਕਰੇਗਾ ਖਾਲਸਾ ਆਕੀ ਰਹਿਣਾ। ਖਾਲਸੇ ਦਾ ਮਤਲਬ ਖਾਲਸ ਇਨਸਾਨ, ਜੋ ਪਰਮਾਤਮਾ ਦਾ ਅਸਲੀ ਰੂਪ ਹੈ, ਉਹਦਾ ਰਾਜ ਤਾਂ ਹੋਵੇਗਾ। ਤੇ ਉਹ ਸਾਡੇ ਗੁਰੂਆਂ ਦੇ ਬੋਲੀ ਹੋਈ ਬਾਣੀ ਗੁਰਮੁਖੀ, ਜਿੰਨਾ ਚਿਰ ਗੁਰਮੁਖੀ ਨਹੀਂ ਹੋਵੇਗੀ ਓਨਾ ਚਿਰ ਦੁਨੀਆ ਭਰ ਦੇ ਵਿੱਚ ਖਾਲਸੇ ਦਾ ਰਾਜ ਨਹੀਂ ਹੋ ਸਕਦਾ। ਜੇ ਖਾਲਸੇ ਦਾ ਰਾਜ ਲਿਆਉਣਾ ਹੈ, ਗੁਰੂ ਗੋਬਿੰਦ ਸਿੰਘ ਦੇ ਦੋਹੇ ਨੂੰ ਕਾਮਯਾਬ ਕਰਨਾ ਹੈ, ਤੇ ਸਾਰੀ ਦੁਨੀਆ ਭਰ ਦੇ ਲੋਕਾਂ ਨੂੰ ਪੰਜਾਬੀ ਬੋਲਣੀ ਪਏਗੀ ਤੇ ਤਾਂ ਹੀ ਖਾਲਸੇ ਦਾ ਰਾਜ ਦੁਨੀਆ ਭਰ ਵਿੱਚ ਹੋ ਸਕਦਾ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ ਵੀ ਗੁਰੂ ਦੇ ਨਾਲ ਜੁੜਨਾ ਹੈ, ਜੋ ਗੁਰੂ ਦੀ ਸ਼ਹਾਦਤ ਤੋਂ ਦੇਖੋ ਧਰਤੀ ਬਚਾਣੀ ਹੈ, ਧਰਮ ਬਚਾਉਣਾ ਹੈ, ਧਰਤੀ ਬਚਾਣੀ ਹੈ ਤੇ ਨਾਲ ਦੀ ਨਾਲ ਪੰਜਾਬੀ ਮਾਂ ਬੋਲੀ ਬਚਾਣੀ ਹੈ, ਇਹਦੇ ਵਾਸਤੇ ਕਿਆ ਸੰਦੇਸ਼ ਹੈ ਤੁਹਾਡਾ ਨੌਜਵਾਨ ਪੀੜ੍ਹੀ ਨੂੰ?
ਹਾਂਜੀ, ਇਸ ਤਰ੍ਹਾਂ ਜੀ ਮੈਂ ਸਾਰੇ ਨੌਜਵਾਨਾਂ ਨੂੰ ਜਿੱਥੇ ਅਪੀਲ ਕਰਾਂਗਾ, ਉੱਥੇ ਆਪਣੀਆਂ ਮਾਤਾ ਭੈਣਾਂ ਨੂੰ ਵੀ ਅਪੀਲ ਕਰਾਂਗਾ ਕਿ ਆਪਾਂ ਨੌਜਵਾਨ ਬੱਚੇ ਜਿਹੜੇ ਏਡੇ ਉਸ ਅਕਾਲ ਪੁਰਖ ਦੀ ਗੱਲਾਂ ਨੂੰ ਭੁੱਲ ਕੇ, ਪਰਮਾਤਮਾ ਦੀ ਉਲੰਘਣ ਕਰਕੇ ਅੱਜ ਆਪਾਂ ਜਿਸ ਤਰ੍ਹਾਂ ਨਸ਼ਿਆਂ 'ਚ ਪੈ ਗਏ, ਜਿਸ ਤਰ੍ਹਾਂ ਧਰਮਾਂ ਨੂੰ ਬਦਲਣ ਲੱਗ ਪਏ ਆਪਣੀ ਸਜਾਵਟ ਬਣਾਉਣ ਵਾਸਤੇ, ਚੰਗੀ ਦਿੱਖ ਕਰਾਉਣ ਵਾਸਤੇ। ਇਹ ਠੀਕ ਹੈ ਕਿ ਜਿਹੜਾ ਵੀ ਜਿਸ ਧਰਮ ਦਾ ਹੈ, ਉਹਨੂੰ ਉਸ ਬਣਤਰ ਵਿੱਚ ਰਹਿਣਾ ਚਾਹੀਦਾ। ਹਿੰਦੂ ਵੀਰ ਮੇਰੇ ਭਰਾ ਆਪਣੀ ਹਿੰਦੂ ਬਣਤਰ ਵਿੱਚ ਰਹਿਣ, ਮੁਸਲਮਾਨ ਭਰਾ ਮੁਸਲਮਾਨ ਬਣਤਰ ਵਿੱਚ ਰਹਿਣ, ਈਸਾਈ ਆਪਣੀ ਬਣਤਰ ਵਿੱਚ ਰਹਿਣ, ਪਰ ਸਿੱਖ ਜਿਹੜੇ ਬੱਚੇ ਨੇ, ਨੌਜਵਾਨ, ਮੇਰੀ ਉਹਨਾਂ ਅੱਗੇ ਬੇਨਤੀ ਹੈ ਕਿ ਉਹ ਸਿੱਖੀ ਸਰੂਪ ਵਿੱਚ ਰਹਿਣ। ਆਪਣੇ ਆਪ ਨੂੰ ਚੰਗੀ ਦਿੱਖ ਵਿਖਾਉਣ ਵਾਸਤੇ ਇਹ ਤੇ VIP culture ਨੂੰ ਜਿੰਨਾ ਚਿਰ ਨਾ ਛੱਡਣਗੇ, ਆਪਣੀ ਆਊਟਲੁੱਕ ਚੰਗੀ ਬਣਾਉਣ ਵਾਸਤੇ ਇਹ ਕੇਸ ਨਾ ਕਟਵਾਉਣਗੇ, ਓਨਾ ਚਿਰ ਸਾਡਾ ਭਲਾ ਨਹੀਂ ਹੋ ਸਕਦਾ, ਸਿੱਖ ਕੌਮ ਪ੍ਰਫੁੱਲਿਤ ਨਹੀਂ ਹੋ ਸਕਦੀ। ਤੇ ਘਰਾਂ ਦੇ ਵਿੱਚ ਮੈਂ ਮਾਤਾ ਤੇ ਭੈਣਾਂ ਤੇ ਆਪਣੇ ਨੌਜਵਾਨਾਂ ਨੂੰ ਕਹਾਂਗਾ, ਆਪਾਂ ਇੱਕ ਘਰ ਵਿੱਚ ਆਪਣੇ ਇੱਕ ਨੌਕਰ ਰੱਖ ਲੈਂਦੇ ਹਾਂ, ਨੌਕਰੀ ਅਸੀਂ ਦਿੰਦੇ ਹਾਂ, ਪਰ ਜਦੋਂ ਉਹ ਜਿਹੜੀ ਭਾਸ਼ਾ ਬੋਲਦਾ, ਭਾਵੇਂ ਬਿਹਾਰੀ ਹੈ, ਭਾਵੇਂ ਅਸਾਮੀ ਹੈ, ਭਾਵੇਂ ਯੂਪੀ ਦਾ, ਭਾਵੇਂ ਮਰਾਠਾ ਹੈ, ਜੇ ਭਾਵੇਂ ਨੇਪਾਲ ਦਾ, ਜਿਹੜੀ ਉਹ ਭਾਸ਼ਾ ਬੋਲਦਾ, ਅਸੀਂ ਉਹਦੇ ਕੋਲੋਂ ਕੰਮ ਲੈਣ ਵਾਸਤੇ ਉਹਦੀ ਭਾਸ਼ਾ ਬੋਲਣ ਲੱਗ ਪੈਂਦੇ ਹਾਂ। ਪੈਸੇ ਵੀ ਅਸੀਂ ਉਹ ਨੌਕਰ ਨੂੰ ਦਿੰਦੇ ਹਾਂ, ਹੈ ਵੀ ਸਾਡਾ ਨੌਕਰ, ਤੇ ਭਾਸ਼ਾ ਬੋਲਣ ਵਾਸਤੇ ਉਹਨੇ ਸਾਨੂੰ ਆਪਣੇ ਮਗਰ ਲਾ ਲਿਆ ਵੀ ਨੌਕਰੀ ਸਾਡੇ ਕੋਲ ਕਰਦਾ, ਤੁਸੀਂ ਉਹਨੂੰ ਕਿਉਂ ਨਹੀਂ ਮਜਬੂਰ ਕਰਦੇ ਆਪਣੇ ਨੌਕਰ ਨੂੰ ਵੀ ਤੂੰ ਪੰਜਾਬੀ, ਤੈਨੂੰ ਪੰਜਾਬੀ ਸਿੱਖਣੀ ਪੈ ਗਈ ਜੇ ਸਾਡੇ ਘਰ ਨੌਕਰੀ ਕਰਨੀ ਹੈ। ਇਸ ਕਰਕੇ ਮੇਰੀਆਂ ਮਾਤਾ ਭੈਣਾਂ ਨੂੰ ਅਪੀਲ ਹੈ, ਮੇਰੇ ਨੌਜਵਾਨਾਂ ਨੂੰ ਅਪੀਲ ਹੈ, ਤੁਸੀਂ ਦਫ਼ਤਰ ਵਿੱਚ ਜਾਂ ਕਿਤੇ ਆਪਣੀ ਇਹ VIP ਆਪਣੇ ਆਪ ਨੂੰ ਜ਼ਿਆਦਾ ਪੜ੍ਹਿਆ ਲਿਖਿਆ ਹਾਈ ਫਾਈ ਸ਼ੋਅ ਕਰਨ ਵਾਸਤੇ ਤੁਸੀਂ ਅੰਗਰੇਜ਼ੀ ਲਫ਼ਜ਼ ਜਿਹੜੇ ਵਰਤਦੇ ਹੋ, ਇਹ ਬਿਲਕੁਲ ਗਲਤ ਗੱਲ ਹੈ। ਤੁਹਾਨੂੰ ਅੰਗਰੇਜ਼ੀ ਲਫ਼ਜ਼ ਤੋਂ ਨਫ਼ਰਤ ਹੋਣੀ ਚਾਹੀਦੀ ਹੈ। ਤੁਸੀਂ ਇਹ ਸਮਝੋ ਵੀ ਸਾਡੇ ਮੂੰਹ ਚੋਂ ਅੰਗਰੇਜ਼ੀ ਲਫ਼ਜ਼ ਨਿਕਲ ਗਿਆ ਤੇ ਸਾਡੇ ਮੂੰਹ ਚੋਂ ਗਾਲ ਨਿਕਲ ਗਈ। ਇਸ ਕਰਕੇ ਜਿਹੜੀ ਭਾਸ਼ਾ ਤੁਹਾਡੀ ਹੈ ਪੰਜਾਬੀ ਹੈ, ਪੰਜਾਬੀ ਵਿੱਚ ਗੱਲ ਕਰੋ। ਮੈਂ ਇੱਕ ਬੜੇ ਵੱਡੇ ਬੁੱਧੀਜੀਵੀ ਨੂੰ ਮਿਲਿਆ, ਆਂਹਦਾ ਝੀਂਡਾ ਤੇਰਾ ਵਿਜ਼ਨ ਬਹੁਤ ਉੱਚਾ ਹੈ, ਅਮਿਤ ਸ਼ਾਹ ਨੂੰ ਚਿੱਠੀ ਲਿਖਤੀ, ਸੈਮੀਨਾਰ ਕਰਵਾ ਰਿਹਾ। ਹੁਣ ਮੈਂ ਅੱਜ ਭਗਵੰਤ ਮਾਨ ਜੀ ਕੋਲ ਵੀ ਇਸੇ ਕਰਕੇ ਮੁਲਾਕਾਤ ਕਰ ਰਿਹਾ ਬਈ ਮੈਂ ਤਾਂ ਹਰਿਆਣੇ ਤੇ ਹਰਿਆਣਵੀ ਜਾਂ ਦੂਜੀ ਭਾਸ਼ਾ ਹਿੰਦੀ ਭਾਸ਼ਾ ਵੀ ਚੱਲਦੀ ਏ, ਤੁਸੀਂ ਪੰਜਾਬ ਦੇ ਰਹਿਣ ਵਾਲੇ, ਤੁਹਾਡੀ ਪੰਜਾਬੀ ਚੱਲਦੀ ਏ, ਹੋਰ ਤੇ ਕੋਈ ਸੈਮੀਨਾਰ ਨਹੀਂ ਕਰਵਾਉਂਦਾ, ਸੈਂਟਰਲ ਲੈਵਲ 'ਤੇ ਨਹੀਂ ਹੁੰਦਾ ਜਾਂ ਹੋਰ ਕਿਸੇ ਸਟੇਟ 'ਤੇ ਨਹੀਂ ਹੁੰਦਾ, ਤੁਸੀਂ ਪੰਜਾਬ ਦੇ ਰਹਿਣ ਵਾਲੇ, ਤੁਸੀਂ ਤਾਂ ਇੱਕ ਪੰਜਾਬੀ ਸੈਮੀਨਾਰ ਕਰਾ ਕੇ ਵੇਖੋ ਸਾਰੀਆਂ ਭਾਸ਼ਾਵਾਂ ਦੇ ਉੱਤੇ, ਤਾਂ ਕਿ ਪੰਜਾਬੀ ਦੀ ਵਰਕ ਤੁਸੀਂ ਕਰਵਾਓਗੇ, ਪੰਜਾਬ ਕਰਵਾਏਗਾ, ਹਰਿਆਣਾ ਵੀ ਕਰਵਾਏਗਾ, ਦਿੱਲੀ ਵੀ ਕਰਵਾਏਗੀ, ਅਲੱਗ ਅਲੱਗ ਸਟੇਟਾਂ 'ਚ। ਮੈਂ ਹਰ ਸਟੇਟ 'ਚ ਹੋਣੀ ਚਾਹੀਦੀ। ਬਣੋ ਆਪਣੇ ਆਪ ਵਕਾਲਤ। ਮੈਂ ਤਾਂ ਗੁਰਸਿੱਖ ਹਾਂ, ਮੈਂ ਤਾਂ ਪੰਜਾਬੀ ਦਾ ਵਕੀਲ ਬਣ ਕੇ ਪੇਸ਼ ਕਰਾਂਗਾ। ਦੂਜੇ ਹਿੰਦੂ ਭਰਾ ਆਪਣਾ ਵਕੀਲ ਬਣ, ਹਿੰਦੀ ਵਾਲੇ ਆਪਣਾ ਬਣ ਵਕੀਲ, ਤੇ ਉਰਦੂ ਵਾਲੇ ਆਪਣਾ ਵਕੀਲ ਬਣ, ਈਸਾਈ ਧਰਮ ਵਾਲੇ ਆਪਣਾ ਬਣ, ਇਸਾਮ ਬਿਹਾਰੀ ਜਿੰਨੀਆਂ ਭਾਸ਼ਾ ਪੜ੍ਹੀਆਂ ਜਾਂਦੀਆਂ ਨੇ ਆਪੋ ਆਪਣੇ ਬਣਨ ਵਕੀਲ। ਜਿਹੜੀ ਭਾਸ਼ਾ ਦੁਨੀਆ ਭਰ ਜਿਹਨੂੰ ਚੰਗੇ ਨੰਬਰ ਦੇਗੀ ਵਾਕਈ ਆ ਨੈਸ਼ਨਲ ਭਾਸ਼ਾ ਹੋਣੀ ਚਾਹੀਦੀ, ਉਹ ਅਡੋਪਟ ਕਰ ਲੈ ਸਰਕਾਰ। ਇਸ ਕਰਕੇ ਮੇਰਾ ਅੱਜ ਮਿਸ਼ਨ ਹੀ ਮਾਨਨੀ ਮੁੱਖ ਮੰਤਰੀ ਭਗਵੰਤ ਮਾਨ ਜੀ ਕੋਲ ਹੈ ਕਿ ਪੰਜਾਬ ਦੇ ਵਿੱਚੋਂ ਪਹਿਲੋਂ ਸੈਮੀਨਾਰ ਸ਼ੁਰੂ ਕੀਤਾ ਜਾਏ ਤਾਂ ਕਿ ਸਾਰੇ ਹਿੰਦੂ ਨਾਲ ਸੈਮੀਨਾਰ ਚੱਲਣ ਤੇ ਤਾਂ ਕਿ ਕਿਹੜੀ ਭਾਸ਼ਾ ਸਭ ਤੋਂ ਜ਼ਿਆਦਾ ਸਾਡੀ ਕਾਮਨ ਭਾਸ਼ਾ ਹੈ ਜਿਹੜੀ ਦੁਨੀਆ ਭਰ ਦੇ ਵਿੱਚ ਰਾਜ ਕਰ ਸਕਦੀ ਹੈ, ਉਹ ਭਾਸ਼ਾ ਜਿਹੜੀ ਹੈ ਉਹਨੂੰ ਨੈਸ਼ਨਲ ਭਾਸ਼ਾ ਵੀ ਦਰਜਾ ਦਿੱਤਾ ਜਾਣਾ ਚਾਹੀਦਾ ਤੇ ਇੰਟਰਨੈਸ਼ਨਲ ਭਾਸ਼ਾ ਵੀ ਮਿਲਣੀ ਚਾਹੀਦੀ ਹੈ। ਅੰਗਰੇਜ਼ੀ ਨੂੰ ਕਿਉਂ?
ਤੇ ਯਾਤਰਾ ਜਿਹੜੀ ਆ ਰਹੀ ਹੈਗੀ ਹੈ ਧਰਮ ਬਚਾਓ ਯਾਤਰਾ, ਉਹਨੂੰ ਸਾਡੀ ਹਰਿਆਣਾ ਸਰਕਾਰ ਜਿਹੜੀ ਹੈਗੀ ਹੈ ਉਹ ਸਟੇਟ ਗੈਸਟ, ਮਤਲਬ ਕਿ ਭਾਵ ਹੈ ਕਿ ਉਰੇ ਜਿਹੜੇ ਨੇ ਅਧਿਕਾਰੀ ਵੀ ਆ ਕੇ ਉਹਨਾਂ ਦਾ ਸਵਾਗਤ ਕਰਨਗੇ, ਇੱਦਾਂ ਦੀ ਗੱਲ ਵੀ ਆਈ ਹੈਗੀ ਹੈ।
ਇਸ ਤਰ੍ਹਾਂ ਜੀ ਹੈ ਵੈਸੇ ਬਹੁਤ ਚੰਗੀ ਗੱਲ। ਯਾਤਰਾ ਤੋਂ ਬਿਨਾਂ ਇੱਕ ਕਹਿੰਦੇ ਨੇ ਜਿਹੜੇ ਧਰਮ, ਜਿਹੜੀਆਂ ਕੌਮਾਂ ਆਪਣੇ ਪੂਰਵਜਾਂ ਨੂੰ ਭੁੱਲ ਜਾਂਦੀਆਂ ਨੇ, ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀਆਂ ਨੇ, ਉਹ ਕੌਮਾਂ ਹਮੇਸ਼ਾ ਖਤਮ ਹੋ ਜਾਂਦੀਆਂ ਨੇ। ਕੌਮ ਨੂੰ ਯਾਦ ਕਰਵਾਉਣ ਵਾਸਤੇ ਨਗਰ ਕੀਰਤਨ ਯਾਤਰਾ ਇਹ ਨਿਕਲਦੇ ਰਹਿੰਦੇ ਨੇ, ਕੱਢਣੇ ਵੀ ਚਾਹੀਦੇ ਨੇ। ਪਰ ਅਸਲ ਤੌਰ ਤੇ ਮੈਂ ਅੱਜ ਇੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਿੱਠੀ ਲਿਖੀ ਹੈ ਕਿ ਅਸੀਂ ਆਪਣੇ ਆਰਥਿਕ ਫਾਇਦੇ ਵਾਸਤੇ ਜਾਂ ਆਪਣੀ ਪ੍ਰਭੂਸੱਤਾ ਕਾਮਯਾਬ ਕਰਨ ਵਾਸਤੇ ਜਾਂ ਆਪਣੇ ਅਸੀਂ ਸੰਸਥਾ ਨੂੰ ਦੁਨੀਆ ਭਰ ਦੇ ਵਿੱਚ ਚਮਕਾਉਣ ਵਾਸਤੇ ਤੇ ਕਿਤੇ ਯਾਤਰਾ ਨਹੀਂ ਕਰ ਰਹੇ। ਆਪਾਂ ਗੁਰੂ ਗ੍ਰੰਥ ਸਾਹਿਬ ਦੀ ਯਾਤਰਾ ਅੱਜ ਹੁਣ ਕਿੰਨੀਆਂ ਯਾਤਰਾ, ਕਿੰਨੀਆਂ ਸੰਸਥਾਵਾਂ ਕੱਢ ਰਹੀਆਂ, ਸ਼੍ਰੋਮਣੀ ਕਮੇਟੀ, ਹਰਿਆਣਾ ਕਮੇਟੀ, ਦਿੱਲੀ ਕਮੇਟੀ, ਇਹ ਕਈ ਸੰਸਥਾਵਾਂ, ਜਿਵੇਂ ਤੁਸੀਂ ਇਹਨਾਂ ਦੀ ਗੱਲ ਕੀਤੀ ਹੈ ਜਿਹੜੀ ਧਰਮ ਬਚਾਓ ਯਾਤਰਾ ਦੇ ਸਰਦਾਰ ਮਨਜੀਤ ਸਿੰਘ ਜੀ ਕਰ ਰਹੇ ਨੇ, ਹੋਰ ਕਈ ਯਾਤਰਾ ਕਰ ਰਹੀ। ਜਿਹੜਾ ਕੋਈ ਡੇਰੇਦਾਰ ਉੱਠਦਾ ਉਹ ਯਾਤਰਾ ਕਰਨੀ ਸ਼ੁਰੂ ਕਰ ਦਿੰਦਾ, ਕੋਈ ਸੰਸਥਾ ਉੱਠਦੀ ਉਹ ਯਾਤਰਾ ਸ਼ੁਰੂ ਕਰ ਦਿੰਦੀ ਹੈ, ਕਿਤੇ ਸ਼੍ਰੋਮਣੀ ਕਮੇਟੀ, ਕਿਤੇ ਹਰਿਆਣਾ ਕਮੇਟੀ, ਕੋਈ ਨਗਰ ਕੀਰਤਨ, ਸਾਰੇ ਨਿਕਲਦੇ ਨੇ। ਅਸਾਂ ਉਹ ਜਿਹੜਾ ਨਗਰ ਕੀਰਤਨ ਮਹੱਲਾ ਗੁਰੂ ਗੋਬਿੰਦ ਸਿੰਘ ਨੇ ਪਹਿਲਾਂ ਕੱਢਿਆ ਸੀ, ਇੱਕੋ ਮਹੱਲਾ ਕੱਢਿਆ ਤੇ ਸਾਰੀ ਦੁਨੀਆ ਭਰ ਦੇ ਲੋਕ ਉਸ ਮਹੱਲੇ ਸ਼ਾਮਲ ਹੋਏ ਸਨ। ਉਹ ਮਹੱਲਾ ਇੱਕੋ ਮਹੱਲਾ ਹੋਣਾ ਚਾਹੀਦਾ। ਅਕਾਲ ਤਖਤ ਸਾਹਿਬ ਨੂੰ ਲਿਖਤਾ, ਕੋਈ ਵੀ ਭਾਵੇਂ ਸ਼ਹੀਦੀ ਪੁਰਬ ਹੋਵੇ ਤਾਂ ਸਾਰੇ ਦੇਸ਼ ਵਿੱਚ ਇੱਕੋ ਮਹੱਲਾ ਨਿਕਲਣਾ ਚਾਹੀਦਾ। ਭਾਵੇਂ ਉਹ ਪ੍ਰਕਾਸ਼ ਦਿਵਸ ਹੋਵੇ ਗੁਰੂਆਂ ਦਾ, ਉਹਦੇ 'ਚ ਵੀ ਇੱਕੋ ਮਹੱਲਾ ਸਾਰਾ ਹੋਣਾ ਚਾਹੀਦਾ ਤੇ ਅਕਾਲ ਤਖਤ ਤੋਂ ਪ੍ਰਮਾਣਿਤ ਹੋਣਾ ਚਾਹੀਦਾ। ਹੋਰ ਕੋਈ ਵੀ ਦੇਸ਼ ਵਿੱਚ ਮਹੱਲਾ ਨਿਕਲਣਾ ਨਹੀਂ ਚਾਹੀਦਾ, ਇੱਕ ਮਹੱਲਾ ਨਿਕਲਣਾ ਚਾਹੀਦਾ, ਭਾਵੇਂ ਉਹ ਪ੍ਰਕਾਸ਼ ਉਤਸਵ ਹੋਵੇ, ਸ਼ਹੀਦੀ ਦਿਵਸ ਤੇ ਜਾਂ ਜੋਤੀ ਜੋਤ ਸਮਾਨ ਦਾ ਹੈ, ਸਾਰਾ ਇੱਕੋ ਮਹੱਲਾ ਹੋਵੇ ਤਾਂ ਕਿ ਇੱਕ ਝੰਡੇ ਥੱਲੇ, ਇੱਕ ਪੰਥ ਥੱਲੇ, ਇੱਕ ਖਾਲਸਾ ਸਾਰੇ ਰੂਪ ਵਿੱਚ ਉਹਦੇ ਵਿੱਚ ਸ਼ਾਮਲ ਹੋਣ। ਸਾਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਕਮੇਟੀ, ਦਿੱਲੀ ਕਮੇਟੀ, ਸਾਰੇ ਸਾਡੇ ਹਜੂਰ ਸਾਹਿਬ ਦੇ ਬੋਰਡ, ਪਟਨਾ ਸਾਹਿਬ ਦੇ ਬੋਰਡ, ਸਾਰਾ ਸਿੱਖ ਨਿਆਤ ਜਾਂ ਸਾਰੀ ਜਿਹੜੀ ਸੰਗਤ ਹੈ ਉਹ ਇੱਕ ਹੀ ਨਗਰ ਕੀਰਤਨ ਵਿੱਚ ਉਸ ਮਹੱਲੇ ਸ਼ਾਮਲ ਹੋਵੇ ਤਾਂ ਕਿ ਇਹ ਪਤਾ ਲੱਗੇ ਉੱਥੇ ਪੰਥ ਦੀ ਏਕਤਾ ਵੀ ਵਧੇਗੀ, ਸਿੱਖ ਪੰਥ ਦੀ ਵੀ ਏਕਤਾ ਦਾ ਸਬੂਤ ਮਿਲੇਗਾ ਤੇ ਇੱਕੋ ਇੱਕ ਤੇ ਗੁਰੂ ਮਹਾਰਾਜ ਦਾ ਵੀ ਆਦਰ ਸਨਮਾਨ ਹੋਏਗਾ। ਆਪਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗਲੀ ਗਲੀ ਬਣਾ ਕੇ ਗੁਰੂ ਗ੍ਰੰਥ ਸਾਹਿਬ ਦੇ ਆਪਾਂ ਨੇ ਜਲੂਸ ਕਰ ਦਿੱਤੇ ਆਪਣੇ। ਇਹਦਾ ਲਫ਼ਜ਼ ਹੀ ਹੁਣ ਆਮ ਤੌਰ ਤੇ ਜਲੂਸ ਕਹਿਣ ਲੱਗਾ ਤੇ ਜਲੂਸ ਲਫ਼ਜ਼ ਕਿੱਡਾ ਖਤਰਨਾਕ ਲਫ਼ਜ਼ ਹੈ। ਆਪਾਂ ਕੱਢ ਰਹੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਤੇ ਕਹਿ ਰਿਹਾ ਜਲੂਸ ਨਿਕਲ ਗਿਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਜਲੂਸ ਕੱਢ ਰਹੇ ਹਾਂ। ਮੈਨੂੰ ਇਹ ਗੱਲ ਹੀ ਪ੍ਰਵਾਨਿਤ ਨਹੀਂ। ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖ ਦਿੱਤੀ ਗਈ ਹੈ ਤੇ ਮੇਰੀ ਇਹ ਮੰਗ ਹੈ ਕਿ ਇੱਕ ਹੀ ਨਗਰ ਕੀਰਤਨ ਦੁਨੀਆ ਇੱਕੋ ਟਾਈਮ ਤੇ ਇੱਕੋ ਨਗਰ ਕੀਰਤਨ, ਇੱਕੋ ਮਹੱਲਾ ਨਿਕਲਣਾ ਚਾਹੀਦਾ, ਸਾਰੀਆਂ ਕੌਮਾਂ, ਸਾਰੀਆਂ ਸੰਗਤਾਂ ਉਹਦੇ ਵਿੱਚ ਸ਼ਮੂਲੀਅਤ ਕਰਨ।
ਤੇ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਸੀਗੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝਿੰਡਾ ਜੀ, ਜਿਹੜੇ ਕਿ ਕਿਸਾਨ ਨੇਤਾ ਵੀ ਨੇ, ਪਰ ਕਿਸਾਨਾਂ ਦੀ ਗੱਲ ਨਹੀਂ ਕੀਤੀ, ਅੱਜ ਕਹਿੰਦੇ ਧਰਮ ਦੀ ਗੱਲ ਕਰਨੀ ਹੈ ਤੇ ਚਿੰਤਾ ਹੈਗੀ ਆ ਪੰਜਾਬੀ ਮਾਂ ਬੋਲੀ ਦੀ। ਔਰ ਇੱਕ ਬੜੀ ਅੱਛੀ ਗੱਲ ਕਰਦੇ ਕਿ ਵਾਰ-ਵਾਰ ਜਿਹੜੀ ਛੋਟੇ-ਛੋਟੇ ਆਪਾਂ ਨਗਰ ਕੀਰਤਨ ਕੱਢਦੇ ਹਾਂ ਉਹ ਨਾ ਕੱਢੀਏ, ਅਸੀਂ ਇੱਕ ਹੀ ਕੱਢੀਏ ਜਿਹਦੇ ਵਿੱਚ ਸਾਰੀ ਸੰਗਤ ਸ਼ਮੂਲੀਅਤ ਕਰੇ ਔਰ ਪਤਾ ਲੱਗੇ ਕਿ ਇਹ ਇੱਕ ਨਗਰ ਕੀਰਤਨ ਜਾ ਰਿਹਾ। ਇਸ ਨੂੰ ਲੈ ਕੇ ਇੱਕ ਚਿੱਠੀ ਵੀ ਇਹਨਾਂ ਨੇ ਜਿਹੜੀ ਹੈਗੀ ਹੈ ਉਹ ਅਕਾਲ ਤਖਤ ਸਾਹਿਬ ਨੂੰ ਲਿਖੀ ਹੈ। ਪਰ ਧਰਮ ਬਚਾਉਣਾ ਹੈਗਾ ਉਹਦੀ ਗੱਲ ਕਰਦੇ ਹਾਂ, ਮਾਂ ਪੰਜਾਬੀ ਮਾਂ ਬੋਲੀ ਬਚਾਉਣੀ ਹੈ ਉਹਦੀ ਗੱਲ ਕਰਦੇ ਹਾਂ, ਤੇ ਪਰਿਆਵਰਨ ਧਰਤੀ ਬਚਾਉਣੀ ਹੈ ਤੇ ਉਹਦੀ ਗੱਲ ਵੀ ਕਰਦੇ ਹਾਂ। ਨੌਜਵਾਨਾਂ ਨੂੰ ਇਹ ਗੱਲ ਸੁਣਨੀ ਚਾਹੀਦੀ ਹੈ ਤੇ ਬੜੇ ਧਿਆਨ ਨਾਲ ਸੁਣਨੀ ਚਾਹੀਦੀ ਹੈ ਤੇ ਉਹ ਜਥੇਦਾਰ ਝਿੰਡਾ ਸਾਹਿਬ ਕਹਿ ਰਹੇ ਨੇ। ਮੈਨੂੰ ਮਨੋਜ ਜੋਸ਼ੀ ਨੂੰ ਦਿਓ ਇਜਾਜ਼ਤ, ਫਿਰ ਕਿਸੇ ਹੋਰ ਸ਼ਖਸੀਅਤ ਨਾਲ ਕਰਾਵਾਂਗੇ ਤੁਹਾਨੂੰ ਰੂਬਰੂ।